ਹੁਣ ਕਿਹਾ ਜਾ ਰਿਹਾ ਨੈਤਿਕਤਾ ਦੇ ਉੱਤੇ ਪੁਲਿਸਿੰਗ ਕਰਦੇ ਹੋਏ ਕਮਲਜੀਤ ਕੌਰ ਜਿਹੜੀ ਕੰਚਨ ਕੁਮਾਰੀ ਹੈ, ਉਸ ਨੂੰ, ਨਿਹੱਥੀ ਔਰਤ ਨੂੰ, ਇਹ ਜਿਹੜਾ ਆਪਣਾ ਮਹਿਰੋਂ ਹੈ ਨਿਹੰਗ, ਇਹਨੇ ਉਹਦੀ ਹੱਤਿਆ ਕੀਤੀ। ਸਿੰਘ ਹੈ, ਜਦ ਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਕਿ ਗਰੀਬ ਦਾ, ਬੱਚਿਆਂ ਦਾ ਔਰ ਗਊ ਵੰਸ਼ ਦਾ, ਨਿਹੱਥੀ ਔਰਤ ਤੇ ਹਮਲਾ ਕੋਈ ਗੁਰਸਿੱਖ ਨਹੀਂ ਕਰੇਗਾ। ਤੇ ਇਹ ਕਿਹੜੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲ ਰਹੇ ਨੇ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਇੱਕ ਨਿਹੱਥੀ ਔਰਤ ਨੂੰ ਝੂਠੇ ਬਹਾਨੇ ਦੇ ਤਹਿਤ ਬੁਲਾਇਆ ਗਿਆ, ਉਹਦੀ ਹੱਤਿਆ ਕਰ ਦਿੱਤੀ ਗਈ। ਅਗਰ ਕੋਈ ਔਰਤ ਇਸ ਪ੍ਰਕਾਰ ਦਾ ਕੰਮ ਕਰਦੀ ਹੈ ਤਾਂ ਸਾਡੇ ਦੇਸ਼ ਦੇ ਅੰਦਰ ਤਾਲਿਬਾਨ ਦਾ ਸ਼ਾਸਨ ਨਹੀਂ ਹੈ। ਔਰ ਕੁਝ ਨਿਹੰਗ ਆਏ ਔਰ ਉਹਨਾਂ ਨੇ ਪੁਲਿਸ ਦੇ ਏਐਸਆਈ ਦੇ ਉੱਤੇ ਹਮਲਾ ਕੀਤਾ ਔਰ ਉਹਦੀ ਬਾਂਹ ਵੱਢ ਦਿੱਤੀ, ਆਪਣੇ ਨਜਾਇਜ਼ ਧਾਰਮਿਕ ਬਾਣੇ ਦਾ ਉਪਯੋਗ ਕੀਤਾ। ਇਹ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਹੰਗ ਵੱਲੋਂ ਕਿ ਮੈਨੇ ਜਿਹੜਾ ਹੈ ਨੈਤਿਕਤਾ ਦੇ ਉੱਤੇ ਕੰਮ ਕੀਤਾ ਔਰ ਉਸ ਦੀ ਔਰਤ ਦੀ ਹੱਤਿਆ ਕਰ ਦਿੱਤੀ। ਹੁਣ ਇਹ ਚਰਚਾ ਆਮ ਪਾਈ ਜਾ ਰਹੀ ਹੈ ਕਿ ਪੋਸਟਮਾਰਟਮ ਰਿਪੋਰਟ ਆ ਜਾਏਗੀ ਤਾਂ ਕਲੀਅਰ ਹੋ ਜਾਏਗਾ ਕਿ ਹੋ ਸਕਦਾ ਹੈ ਕਿ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਹੋਵੇ। ਇਹ ਕਿੱਥੇ ਦੀ ਨੈਤਿਕਤਾ ਸੀਗੀ ਕਿ ਇੱਕ ਨਿਹੱਥੀ ਔਰਤ ਨੂੰ ਬੁਲਾ ਕੇ ਮਾਰਿਆ ਗਿਆ ਔਰ ਫਿਰ ਫਿਰ ਆਪਣੇ ਆਪ ਨੂੰ ਬਹਾਦਰ ਯੋਧਾ ਗਰਦਾਨਿਆ ਜਾ ਰਿਹਾ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਗਰੁੱਪ, ਬਹੁਤ ਸਾਰੇ ਇਹੋ ਜਿਹੇ ਸਿਰਫਿਰੇ ਲੋਕ ਇਹ ਮਹਿਰੋਂ ਨੂੰ ਬਹਾਦਰ ਯੋਧਾ ਕਹਿ ਰਹੇ ਨੇ। ਪੰਜਾਬ ਦੇ ਵਿੱਚ ਜਿਹੜੀ ਲਗਾਤਾਰ ਕਾਨੂੰਨ ਵਿਵਸਥਾ ਵਿਗੜ ਰਹੀ ਹੈ, ਉਹਦੇ ਉੱਤੇ ਵਿਸ਼ੇਸ਼ ਰੂਪ 'ਚ ਚਿੰਤਾ ਪ੍ਰਗਟ ਕਰ ਰਹੀ ਹੈ। ਔਰ ਲਗਾਤਾਰ ਜਿਹੜਾ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਨਿਹੰਗ ਵੇਸ਼ਭੂਸ਼ਾ ਦੇ ਵਿੱਚ ਲਗਾਤਾਰ ਹਮਲੇ ਕੀਤੇ ਜਾ ਰਹੇ ਹੈ। ਹੁਣ ਕਿਹਾ ਜਾ ਰਿਹਾ ਨੈਤਿਕਤਾ ਦੇ ਉੱਤੇ ਪੁਲਿਸਿੰਗ ਕਰਦੇ ਹੋਏ ਕਮਲਜੀਤ ਕੌਰ ਜਿਹੜੀ ਕੰਚਨ ਕੁਮਾਰੀ ਹੈ, ਉਸ ਨੂੰ, ਨਿਹੱਥੀ ਔਰਤ ਨੂੰ, ਇਹ ਜਿਹੜਾ ਆਪਣਾ ਮਹਿਰੋਂ ਹੈ ਨਿਹੰਗ, ਇਹਨੇ ਉਹਦੀ ਹੱਤਿਆ ਕੀਤੀ ਔਰ ਵੱਡੇ ਪੱਧਰ ਦੇ ਉੱਤੇ ਉਹਦਾ ਮਹਿਮਾ ਮੰਡਿਤ ਕੀਤਾ ਜਾ ਰਿਹਾ ਹੈ। ਕਿਹਾ ਜਾ ਰਿਹਾ ਕਿ ਇਹ ਯੋਧੇ ਹੈ, ਸਿੰਘ ਹੈ, ਜਦ ਕਿ ਗੁਰੂ ਸਾਹਿਬ ਜੀ ਦਾ ਫਰਮਾਨ ਹੈ ਕਿ ਗਰੀਬ ਦਾ, ਬੱਚਿਆਂ ਦਾ ਔਰ ਗਊ ਵੰਸ਼ ਦਾ, ਨਿਹੱਥੀ ਔਰਤ ਤੇ ਹਮਲਾ ਕੋਈ ਗੁਰਸਿੱਖ ਨਹੀਂ ਕਰੇਗਾ। ਤੇ ਇਹ ਕਿਹੜੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲ ਰਹੇ ਨੇ ਕਿ ਨਿਹੰਗਾਂ ਦੇ ਬਾਣੇ ਦੇ ਵਿੱਚ ਇੱਕ ਨਿਹੱਥੀ ਔਰਤ ਨੂੰ ਝੂਠੇ ਬਹਾਨੇ ਦੇ ਤਹਿਤ ਬੁਲਾਇਆ ਗਿਆ, ਉਹਦੀ ਹੱਤਿਆ ਕਰ ਦਿੱਤੀ ਗਈ। ਹਾਲਾਂਕਿ ਸ਼ਿਵ ਸੈਨਾ ਹਿੰਦੁਸਤਾਨ ਇਸ ਗੱਲ ਦੇ ਪੱਖ ਦੇ ਵਿੱਚ ਨਹੀਂ ਹੈ ਕਿ ਕੋਈ ਵੀ ਔਰਤ ਸਮਾਜ ਵੱਲੋਂ ਸਥਾਪਿਤ ਮਰਿਆਦਾ, ਉਹਦੀਆਂ ਨੈਤਿਕਤਾ ਦੀ ਸੀਮਾਵਾਂ ਦਾ ਉਲੰਘਣ ਕਰੇ।
ਅਗਰ ਕੋਈ ਔਰਤ ਇਸ ਪ੍ਰਕਾਰ ਦਾ ਕੰਮ ਕਰਦੀ ਹੈ ਤਾਂ ਸਾਡੇ ਦੇਸ਼ ਦੇ ਅੰਦਰ ਤਾਲਿਬਾਨ ਦਾ ਸ਼ਾਸਨ ਨਹੀਂ ਹੈ, ਸਾਡੇ ਦੇਸ਼ ਦੇ ਅੰਦਰ ਸੰਵਿਧਾਨ ਦਾ ਸ਼ਾਸਨ ਹੈ, ਕਾਨੂੰਨ ਦਾ ਸ਼ਾਸਨ ਹੈ ਔਰ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੋ ਸਕਦੀ ਹੈ। ਬਹੁਤ ਸਾਰੀ ਧਾਰਮਿਕ ਜਥੇਬੰਦੀਆਂ ਮਿਲ ਕੇ ਉਹਦੀ ਸ਼ਿਕਾਇਤ ਕਰ ਸਕਦੇ ਹੈ, ਇਕੱਲਾ ਵਿਅਕਤੀ ਵੀ ਸ਼ਿਕਾਇਤ ਕਰ ਸਕਦਾ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਪਰ ਜਿਸ ਤਰੀਕੇ ਨਾਲ ਪਿਛਲੇ ਕੁਝ ਸਮੇਂ 'ਚ ਕਾਂਡ ਸ਼ੁਰੂ ਹੋਇਆ, ਪੁਲਿਸ ਇੱਥੇ ਸਬਜ਼ੀ ਮੰਡੀ ਦੇ ਬਾਹਰ ਡਿਊਟੀ ਦੇ ਰਹੀ ਸੀ ਔਰ ਕੁਝ ਨਿਹੰਗ ਆਏ ਔਰ ਉਹਨਾਂ ਨੇ ਪੁਲਿਸ ਦੇ ਏਐਸਆਈ ਦੇ ਉੱਤੇ ਹਮਲਾ ਕੀਤਾ ਔਰ ਉਹਦੀ ਬਾਂਹ ਵੱਢ ਦਿੱਤੀ, ਆਪਣੇ ਨਜਾਇਜ਼ ਧਾਰਮਿਕ ਬਾਣੇ ਦਾ ਉਪਯੋਗ ਕੀਤਾ। ਇਸੇ ਪ੍ਰਕਾਰ ਦੇ ਨਾਲ ਇਹ ਜਿਹੜੀ ਬਠਿੰਡਾ ਦੇ ਵਿੱਚ ਔਰਤ ਦੀ ਹੱਤਿਆ ਕੀਤੀ ਗਈ ਔਰ ਬਾਬਾਈ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਹੰਗ ਵੱਲੋਂ ਕਿ ਮੈਨੇ ਜਿਹੜਾ ਨੈਤਿਕਤਾ ਦੇ ਉੱਤੇ ਕੰਮ ਕੀਤਾ ਔਰ ਉਸਦੀ ਔਰਤ ਦੀ ਹੱਤਿਆ ਕਰ ਦਿੱਤੀ। ਹੁਣ ਇਹ ਚਰਚਾ ਆਮ ਪਾਈ ਜਾ ਰਹੀ ਹੈ ਕਿ ਪੋਸਟਮਾਰਟਮ ਰਿਪੋਰਟ ਆ ਜਾਏਗੀ ਤਾਂ ਕਲੀਅਰ ਹੋ ਜਾਏਗਾ ਕਿ ਹੋ ਸਕਦਾ ਹੈ ਕਿ ਉਹਦੇ ਨਾਲ ਬਲਾਤਕਾਰ ਕੀਤਾ ਗਿਆ ਹੋਵੇ। ਅਗਰ ਇਹੋ ਜਿਹੇ ਸ਼ਖਸੀਅਤਾਂ ਵੱਲੋਂ, ਇਹੋ ਜਿਹੇ ਲੋਕਾਂ ਵੱਲੋਂ ਉਸ ਔਰਤ ਨਾਲ ਬਲਾਤਕਾਰ ਕੀਤਾ ਗਿਆ ਹੋਇਆ ਸਾਬਿਤ ਹੋ ਗਿਆ ਤੇ ਕਿੱਥੇ ਦੀ ਨੈਤਿਕਤਾ ਸੀਗੀ ਕਿ ਇੱਕ ਨਿਹੱਥੀ ਔਰਤ ਨੂੰ ਬੁਲਾ ਕੇ ਮਾਰਿਆ ਗਿਆ ਔਰ ਫਿਰ ਫਿਰ ਆਪਣੇ ਆਪ ਨੂੰ ਬਹਾਦਰ ਯੋਧਾ ਗਰਦਾਨਿਆ ਜਾ ਰਿਹਾ ਹੈ। ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਗਰੁੱਪ, ਬਹੁਤ ਸਾਰੇ ਇਹੋ ਜਿਹੇ ਸਿਰਫਿਰੇ ਲੋਕ ਇਹ ਮਹਿਰੋਂ ਨੂੰ ਬਹਾਦਰ ਯੋਧਾ ਕਹਿ ਰਹੇ ਨੇ। ਕਿਆ ਇੱਕ ਨਿਹੱਥੀ ਔਰਤ ਦੀ ਹੱਤਿਆ ਕਰਨ ਵਾਲੇ ਬਹਾਦਰ ਯੋਧਾ ਹੋਣਗੇ? ਔਰ ਪੰਜਾਬ ਸਰਕਾਰ, ਪੰਜਾਬ ਪੁਲਿਸ ਮੌਨ ਧਾਰਨ ਕਰਕੇ ਬੈਠੀ ਹੈ। ਦੂਜੇ ਪਾਸੇ ਜਲੰਧਰ ਇੱਕ ਹਿੰਦੂ ਵਪਾਰੀ ਜਿਹੜੇ ਚਾਂਪ ਵੇਚਦੇ ਆ, ਉਹਨਾਂ ਨੂੰ ਵੀ ਨਿਹੰਗਾਂ ਨੇ ਜਾ ਕੇ ਤਲਵਾਰ ਦੇ ਜ਼ੋਰ ਤੇ ਡਰਾਇਆ, ਧਮਕਾਇਆ, ਉਹਦੀ ਦੁਕਾਨ ਤੇ ਤੋੜ ਫੋੜ ਕੀਤੀ, ਅਪਸ਼ਬਦ ਬੋਲੇ। ਕਿਹਾ ਗਿਆ, ਇਹ ਕਿਹਾ ਜਾ ਰਿਹਾ ਕਿ ਕਿਹਾ ਗਿਆ ਵੀ ਹਿੰਦੂਆਂ ਦੀ ਇੰਨੀ ਤਾਕਤ ਕਿ ਤੁਸੀਂ ਸਾਡੇ ਆਰਡਰ ਨੂੰ ਓਬੇ ਨਾ ਕਰੋ। ਇਹ ਜਿਹੜੇ ਬ੍ਰਿਤਾਂਤ ਹੋਏ ਨੇ, ਮੈਂ ਪੁੱਛਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦੇ ਸਤੇ ਸਤਿਕਾਰ ਯੋਗ ਜਥੇਦਾਰ ਸਾਹਿਬ, ਤੁਸੀਂ ਹਰ ਮਾਮਲੇ 'ਚ ਬੋਲਦੇ ਹੋ। ਛੋਟੀ ਛੋਟੀ ਘਟਨਾ, ਮੁਕਤਸਰ 'ਚ ਛੋਟੀ ਘਟਨਾ ਹੋਈ ਤੇ ਜਿਹੜੇ ਰਾਹਗੀਰਾਂ ਦਾ ਝਗੜਾ ਹੋਇਆ, ਉੱਥੇ ਤੁਸੀਂ ਫਟਾਫਟ ਬੋਲੇ ਕਿ ਜਿਨ੍ਹਾਂ ਨੇ ਸਿੱਖ ਭਾਈਚਾਰੇ ਦੀ ਬੇਅਦਬੀ ਕੀਤੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਜਦ ਕਿ ਕੋਈ ਬੇਅਦਬੀ ਨਹੀਂ ਹੋਈ, ਕੇਵਲ ਔਰ ਕੇਵਲ ਰਾਹਗੀਰ ਦਾ ਔਰ ਰਸਤਾ ਰੋਕ ਕੇ ਅੰਦੋਲਨ ਕਰਨ ਵਾਲੇ ਇਹ ਲੋਕਾਂ ਦਾ ਜਿਹੜਾ ਉਹਨਾਂ ਨਾਲ ਝਗੜਾ ਹੋਇਆ, ਤੁਸੀਂ ਫਟਾਫਟ ਬੋਲੇ। ਪਰ ਜਿਹੜੀਆਂ ਨਿਹੰਗ ਜਿਹੜੇ ਲੋਕ ਹੈ, ਜਿਹੜੇ ਸਰੇਆਮ ਹੱਤਿਆ ਕਰ ਰਹੇ ਹੈ, ਸਰੇਆਮ ਦੁਕਾਨਾਂ 'ਚ ਵੜ ਕੇ ਤਲਵਾਰਾਂ ਦੇ ਜ਼ੋਰ ਦੇ ਉੱਤੇ ਉਹਨਾਂ ਨੂੰ ਧਮਕਾ ਰਹੇ ਹੈ, ਡਰਾ ਰਹੇ ਹੈ, ਅਜਿਹੇ ਵਿੱਚ ਜਥੇਦਾਰ ਸਾਹਿਬ ਮੌਨ ਕਿਉਂ ਕਿਉਂ ਨਹੀਂ ਬੋਲ ਰਹੇ, ਕਿਉਂ ਨਹੀਂ ਦੱਸ ਰਹੇ ਕਿ ਜਿਹੜੇ ਬਾਣੇ ਦੀ ਰਹਿਤ ਮਰਿਆਦਾ ਨੂੰ ਕੁਚਲ ਰਹੇ ਆ ਉਹਨਾਂ ਦੇ ਖਿਲਾਫ ਅਕਾਲ ਤਖਤ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਮਰਿਆਦਾ ਦਾ ਫਰਮਾਨ ਕਿਉਂ ਨਹੀਂ ਜਾਰੀ ਹੋ ਰਿਹਾ?
ਦੂਸਰਾ, ਸ਼ਿਵ ਸੈਨਾ ਹਿੰਦੁਸਤਾਨ ਪੰਜਾਬ ਸਰਕਾਰ ਤੋਂ ਵੀ ਪੁੱਛਣਾ ਚਾਹੁੰਦੀ ਹੈ, ਕਿਆ ਪੰਜਾਬ 'ਚ ਦੋ ਤਰ੍ਹਾਂ ਦੇ ਕਾਨੂੰਨ ਹੈ? ਜੇ ਹਿੰਦੂ ਸਮਾਜ ਦੇ ਲੋਕ ਕੋਈ ਅੰਦੋਲਨ ਕਰਦੇ, ਕੋਈ ਗੱਲ ਕਰਦੇ ਹੈ, ਉੱਥੇ ਫਟਾਫਟ ਤੁਸੀਂ ਸਾਡੇ ਤੇ ਕਾਨੂੰਨੀ ਕਾਰਵਾਈ ਕਰਦੇ ਹੋ ਔਰ ਸਾਰਿਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਪਰ ਜੇ ਨਿਹੰਗ ਕੋਈ ਕਾਰਵਾਈ ਕਰਦੇ ਆ, ਫਿਰ ਤੁਹਾਡੀ ਪੁਲਿਸ ਨੂੰ ਸੱਪ ਸੁੰਘ ਜਾਂਦਾ ਹੈ, ਫਿਰ ਤੁਸੀਂ ਕੋਈ ਕਾਰਵਾਈ ਨਹੀਂ ਕਰਦੇ। ਥੋੜੇ ਜਿਹੇ ਬੰਦੇ ਗ੍ਰਿਫਤਾਰ ਕਰਦੇ, ਕਹਿੰਦੇ ਬਾਕੀ ਗ੍ਰਿਫਤਾਰ ਹੋ ਰਹੇ। ਉਹਨਾਂ ਦੇ ਹੱਕ 'ਚ ਧਰਨੇ ਲੱਗਦੇ ਹੈ, ਧਾਰਾ ਤਿੰਨ ਸੌ ਸੱਤ ਹਟਾਉਣ ਤੇ ਮੰਗ ਕੀਤੀ ਜਾਂਦੀ ਹੈ। ਜਿਹੜੇ ਲੋਕ ਤਲਵਾਰਾਂ ਲੈ ਕੇ, ਤਲਵਾਰ ਦੇ ਜ਼ੋਰ ਤੇ ਜਾ ਕੇ ਲੁੱਟਪਾਟ ਕਰਨਗੇ, ਧਮਕਾਣਗੇ, ਉਹਨਾਂ ਤੇ ਧਾਰਾ ਤਿੰਨ ਸੌ ਸੱਤ ਨਹੀਂ ਲੱਗੇਗੀ? ਉਹਨਾਂ ਤੇ ਇਹ ਕਾਨੂੰਨੀ ਕਾਰਵਾਈ ਕਿਉਂ ਨਹੀਂ ਹੋਏਗੀ? ਔਰ ਉਹਨਾਂ ਦੀ ਹਮਦਰਦੀ ਕਰਨ ਵਾਲੇ, ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਜਿਹੜੇ ਬਖਾਨ ਕਰਨ ਵਾਲੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ? ਸ਼ਿਵ ਸੈਨਾ ਹਿੰਦੁਸਤਾਨ ਸਾਫ਼ ਕਹਿਣਾ ਚਾਹੁੰਦੀ ਹੈ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਕੋਈ ਔਰਤ, ਚਾਹੇ ਉਹ ਕਿਸੇ ਵੀ ਸੰਪਰਦਾਇ ਨਾਲ ਸੰਬੰਧਿਤ ਰੱਖਦੀ ਹੋਵੇ, ਜੇ ਉਹ ਮਰਿਆਦਾ ਦਾ ਹਨਨ ਕਰਦੀ ਹੈ, ਸਮਾਜਿਕ ਕਾਨੂੰਨ ਦਾ ਹਨਨ ਕਰਦੀ ਹੈ, ਨੈਤਿਕਤਾ ਦਾ ਹਨਨ ਕਰਦੀ ਹੈ, ਤਾਂ ਉਹਦੇ ਖਿਲਾਫ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਕੋਈ ਵੀ ਜਥੇਬੰਦੀ ਉੱਠੇ ਔਰ ਉਹਦੀ ਹੱਤਿਆ ਕਰਦੇ, ਤਲਵਾਰਾਂ ਨਾਲ ਮਾਰੇ ਜਾਂ ਗੋਲੀਆਂ ਮਾਰ ਦੇ। ਇਹ ਸਭਿਅ ਸਮਾਜ ਹੈ, ਸਭਿਅ ਸਮਾਜ ਦੇ ਵਿੱਚ ਜੰਗਲ ਦੇ ਕਾਨੂੰਨ ਦੀ ਕਿਸੇ ਤਰ੍ਹਾਂ ਦੀ ਵੀ ਇੱਥੇ ਹੈਸੀਅਤ ਨਹੀਂ ਹੈ। ਤੇ ਸ਼ਿਵ ਸੈਨਾ ਹਿੰਦੁਸਤਾਨ ਨਾਲ ਪੁਰਜੋਰ ਮੰਗ ਕਰਦੀ ਹੈ ਪੰਜਾਬ ਸਰਕਾਰ ਨੂੰ ਕਿ ਹੋਸ਼ ਚ ਆਓ, ਇਹ ਗੁੰਡਾਗਰਦੀ ਨੂੰ ਲਗਾਮ ਲੱਗਣੀ ਚਾਹੀਦੀ ਹੈ। ਨਿਹੰਗਾਂ ਦੀ ਜਿਹੜੀ ਵੇਸ਼ਭੂਸ਼ਾ ਹੈ, ਉਹਦੇ ਤੇ ਨਿਹੰਗ ਜਥੇਬੰਦੀ ਵੀ ਕਾਰਵਾਈ ਕਰਨ ਤਾਂ ਕਿ ਧਾਰਮਿਕ ਰੁਤਬੇ ਨੂੰ ਕੋਈ ਨੁਕਸਾਨ ਨਾ ਹੋਵੇ। ਔਰ ਜੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਚੱਲਦੀਆਂ ਰਹੀਆਂ ਤਾਂ ਸ਼ਿਵ ਸੈਨਾ ਹਿੰਦੁਸਤਾਨ ਨੂੰ ਵੀ ਮਜਬੂਰਨ ਸਾਰੇ ਹਿੰਦੂ ਜਥੇਬੰਦੀਆਂ ਦੀ ਮੀਟਿੰਗ ਬੁਲਾਣੀ ਪਏਗੀ ਔਰ ਪੰਜਾਬ ਦੇ ਵਿੱਚ ਇਹੋ ਜਿਹੀ ਗੁੰਡਾਗਰਦੀ ਨੂੰ ਰੋਕਣ ਦੇ ਲਈ ਸੜਕ ਦੇ ਉੱਤੇ ਉਤਰਨ ਦਾ ਫੈਸਲਾ ਕਰਨਾ ਪਏਗਾ।